ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੀਡੀਓ ਕਲਿੱਪ ਦੇ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਜੀ ਦੇ। ਪਾਤਸ਼ਾਹੀ ਨੌਵੀਂ 1722 ਈਸਵੀ ਨੂੰ ਹੰਢਾਇਆ। ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੱਕੇ ਗੁਰੂਸਰ ਆਏ। ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਆਏ। ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ ਤੇ ਆਏ ਸਨ। ਪਿੰਡ ਧੌਲੇ ਦੀ ਜੂਹ ਸੀ। ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ ਤਾਂ ਗੁਰੂ ਸਾਹਿਬ ਜੀ ਨੂੰ ਸਾਧ ਸੰਗਤ ਨੇ ਪੁੱਛਿਆ ਕਿ ਗੁਰੂ ਜੀ, ਘੋੜਾ ਅੜੀਂ ਪੈ ਗਿਆ, ਤਾਂ ਇਹ ਕੀ ਕਾਰਨ ਹੈ? ਗੁਰੂ ਸਾਹਿਬ ਜੀ ਨੇ ਦੱਸਿਆ ਕਿ ਘੋੜਾ ਅੜੀਂ ਤਾਂ ਪੈ ਗਿਆ ਹੈ, ਇੱਥੇ ਤੁਰਕ ਮੁਸਲਮਾਨ ਜ਼ਿਮੀਂਦਾਰਾਂ ਦਾ ਤੰਬਾਕੂ ਦੇ ਖੇਤ ਹੈ। ਐਸਾ ਸਮਾਂ ਆਏਗਾ ਕਿ ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖਾਂ ਸੁੱਖਣਗੇ, ਉਹਨਾਂ ਦੇ ਅੜੇ ਹੋਏ ਹੋਣਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਜੀ ਇਸ ਸਥਾਨ ਤੋਂ ਸੋਹੀਆਣਾ ਸਾਹਿਬ ਚਲੇ ਗਏ। ਇਸ ਕਰਕੇ ਇਸ ਗੁਰਦੁਆਰੇ ਸਾਹਿਬ ਦਾ ਨਾਮ ਗੁਰਦੁਆਰਾ ਅੜੀਸਰ ਸਾਹਿਬ ਰੱਖਿਆ ਗਿਆ।